ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੌਰ ਵਲੌਗ ਤੇ ਤੁਹਾਡਾ ਸਵਾਗਤ ਹੈ। ਅੱਜ ਕਹਿੰਦੇ ਸਾਡੀ ਮੰਮੀ ਚੱਲੀ ਆ ਆਪਣੀਆਂ ਭੈਣਾਂ ਕੋਲੇ, ਭਰਾ ਨੂੰ ਮਿਲਣ, ਭੈਣਾਂ ਨੂੰ ਮਿਲਣ। ਮੰਮੀ, ਕਿਵੇਂ ਹੋ? ਅੱਜ ਫਿਰ ਚੱਲੇ ਆਪਣੀਆਂ ਭੈਣਾਂ ਕੋਲੇ, ਹੈ ਨਾ? ਸਾਡੀ ਸੋਹਣੀ ਚਿੜੀ ਜੀ ਵੀ ਤਿਆਰ ਆ। ਤੁਸੀਂ ਕਿੱਥੇ ਚੱਲੇ? ਕਿੱਥੇ ਚੱਲੇ ਤੁਸੀਂ?
ਨਾਨਕੇ ਨਹੀਂ ਜਾਣਾ।
ਨਾਨਕੇ ਨਹੀਂ ਜਾਣਾ? ਕਿ ਮੈਂ ਨਾਨਕੇ ਹੀ ਆਲਰੇਡੀ।
ਸਕੂਲ ਜਾਣਾ।
ਹਾਂ, ਸਕੂਲ ਜਾਣਾ ਆ। ਕਿ ਮੈਂ ਹੁਣ ਨਾਨਕੇ, ਹੁਣ ਮੈਂ ਮੰਮੀ ਦੇ ਨਾਨਕੇ ਚੱਲਿਆ ਆ।
1 ਤਰੀਕ ਤੋਂ ਸ਼ੁਰੂ ਹੋਣਾ
ਵੀ ਇਹ ਸਾਡਾ ਲੱਡੂ ਚੱਲਿਆ ਆਪਦੀ ਮੰਮੀ ਦੇ ਨਾਨਕੇ। ਲੱਡੂ ਦੀ ਮੰਮੀ ਦੇਖ ਲਓ, ਲੱਡੂ ਦੀ ਮੰਮੀ ਨੇ ਫਰਾਕ ਬਹੁਤ ਸੋਹਣੀ ਪਾਈ ਆ। ਕਿਵੇਂ ਹੋ? ਕਿੱਥੇ ਚੱਲੇ ਫਿਰ ਅੱਜ?
ਮਾਸੀ ਜੀ ਕੋਲ ਚੱਲੇ।
ਮਾਸੀ ਕੋਲੇ ਚੱਲੇ, ਫਿਰ ਆਪਦੇ ਨਾਨਕੇ ਜਾ ਕੇ ਆਉਣਾ ਤੁਸੀਂ, ਹਨਾ? ਚਲੋ ਜਾਇਓ ਵੀ ਜਾਇਓ। ਮੈਨੂੰ ਕਹਿੰਦੇ ਵੀ ਤੂੰ ਘਰੇ ਰਹਿ, ਵੀ ਬਹੂ ਘਰੇ ਰਹੂਗੀ, ਘਰ ਦੀ ਜ਼ਿੰਮੇਵਾਰੀ ਬਹੂ ਦੇ ਸਿਰ ਤੇ ਛੱਡ ਕੇ ਚੱਲੇ ਆ।
ਆ ਪੋਚੇ ਲਾ, ਪੋਚੇ ਲਾ, ਪੋਚੇ।
ਚਲੋ ਨਵਾਜ਼, ਅੱਜ ਮੰਮਾ ਨਾਨਕੇ, ਮੰਮਾ ਦੇ ਨਾਨਕੇ, ਹੈ ਨਾ?
ਸਕੂਲ ਜਾਣਾ।
ਹਾਂ।
ਬਾਏ ਬਾਏ ਕਰ ਦੋ, ਬਾਏ ਬਾਏ।
ਕਿਹਦੇ ਨਾਲ ਜਾਣਾ?
ਮਾਮੀ ਜੀ, ਤੁਸੀਂ ਆ ਜਾਓ।
ਮੈਂ ਪੁੱਤ ਕੰਮ ਕਰਨੇ ਆ।
ਨਹੀਂ, ਤੁਸੀਂ ਆ ਜਾਓ।
ਭਾਜੀ।
ਕਹੋ ਤੁਸੀਂ ਸੋਹਣੇ ਬਣ ਕੇ ਆ ਜਾਓ।
ਕਿਵੇਂ ਹੋ? ਕਿੱਥੇ ਚੱਲੇ ਅੱਜ ਫਿਰ?
ਅੱਜ ਪ੍ਰਾਹੁਣਾ ਸਾਹਿਬ ਘਰ ਵਾਲੀ ਦੇ ਨਾਨਕੇ ਚੱਲੇ।
ਦੀਦੀ ਦੇ ਨਾਨਕੇ? ਚਲੋ ਆਉਂਦੇ ਹੋਏ ਆਪਾਂ ਕੀ ਬਣਾ ਕੇ ਰੱਖੀਏ ਤੁਹਾਡੇ ਵਾਸਤੇ ਸਪੈਸ਼ਲ?
ਸਪੈਸ਼ਲ ਆਪਾਂ ਰਾਤੀ ਜੋ ਬਣਾਇਆ ਉਹ ਖਾ ਲੈਣਾ।
ਬਈ ਨਹੀਂ ਹੈ ਨਾ, ਪ੍ਰਾਹੁਣੇ ਇੰਨੇ ਅੜਬ ਹੁੰਦੇ ਆ ਵੀ ਇਹ ਸਾਡਾ ਪ੍ਰਾਹੁਣਾ ਬਹੁਤ ਸਾਊ ਆ ਵਿਚਾਰੇ, ਕਦੇ ਵੀ ਨਹੀਂ ਸਾਨੂੰ ਤੰਗ ਕਰਦੇ। ਸੁੱਖ ਨਾਲ ਜਦੋਂ ਬੱਕਰਾ ਜਾਂ ਚਿਕਨ ਬਣਾਉਣਾ, ਵਿਚਾਰੇ ਆਪ ਹੀ ਲੈ ਕੇ ਆਉਂਦੇ ਆ, ਕਹਿੰਦੇ ਕਾਹਨੂੰ ਸਹੁਰਿਆਂ ਨੂੰ ਆਪਦਿਆਂ ਨੂੰ ਤੰਗ ਕਰਨਾ। ਚਲੋ ਜੀ, ਮਿਲਦੇ ਆ ਆਪਾਂ ਤੁਹਾਨੂੰ ਵਲੌਗ ਨਾਲ ਤੇ ਆਪਾਂ ਇਹਨਾਂ ਨੂੰ ਤੋਰ ਦਈਏ ਤੇ ਹੁਣ ਫਿਰ ਬਾਅਦ ਵਿੱਚ ਕਰਾਂਗੇ ਆਪਾਂ ਕੰਮ ਕਾਰ ਘਰ ਦੇ ਨਿਬੇੜਾਂਗੇ, ਪੋਚੇ ਪੂਚੇ ਲਾਵਾਂਗੇ। ਚਲੋ ਜਾਓ ਤੁਸੀਂ ਟਾਈਮ ਨਾਲ, ਮੈਂ ਪੋਚੇ ਲਾਉਣੇ ਆ।
ਪੈਸੇ ਲੈਣੇ ਆ।
ਓਕੇ। ਸੋਹਣੀ ਸੋਹਣੀ ਕਿੱਥੇ ਚੱਲੀ ਆਪਾਂ? ਮੈਂ ਘਰੇ ਰਹੂੰਗਾ, ਤੁਸੀਂ ਕਿੱਥੇ ਚੱਲੇ? ਸਕੂਲ ਚੱਲੇ? ਸਕੂਲ ਚੱਲੇ।
ਸਕੂਲ ਚਲੇ ਹਮ।
ਕਿ ਮੰਮਾ ਆ ਜਾਓ, ਆਪਾਂ ਲੇਟ ਹੁੰਨੇ ਆ। ਮੰਮਾ ਆ ਜਾਓ।
ਬਸ ਅਸੀਂ ਸਮਾਨ ਚੱਕ ਲਿਆ, ਸਪਲਾਈਜ਼ ਨਿਵਾਜ਼ ਦੀਆਂ। ਨਿਵਾਜ਼ ਆ ਜਾਓ, let's go.
ਤੈ
ਚੱਲਿਆ ਗੱਡੀ ਕਰਨਾ ਸਟਾਰਟ, ਫੇਰ ਪਾਉਣਾ।
ਚਲੋ ਚਲੋ, ਮੈਂ ਝਾੜੂ ਲਾਉਣਾ ਫਿਰ। ਓ ਬਾਏ।
ਮੈਂ ਲੈ ਲੈਂਦੀ ਹਾਂ, ਕੋਈ ਨਾ।
ਮੰਮੀ, ਚਲੋ ਉੱਠੋ। ਆਓ, ਮੰਮੀ ਦਾ ਦਿਲ ਨਹੀਂ ਕਰਦਾ, ਮੰਮੀ ਨੂੰ ਟੈਨਸ਼ਨ ਵਿੱਚ ਦੀ ਆ। ਮੰਮੀ ਰਿਲੈਕਸ ਹੋ ਕੇ ਜਾਇਓ, ਕੋਈ ਨਹੀਂ, ਮੈਂ ਆਪੇ ਸਾਂਭ ਲੂ, ਜਾਇਓ, ਜਾਓ ਜਾਓ। ਲੈ ਮੰਮੀ ਨੇ ਕਹਿੰਦੇ ਸੂਟ।
ਮੰਮੀ ਤੇਰਾ ਬਹੁਤ
ਹੈ।
ਹਾਂ, ਮੰਮੀ ਨੂੰ ਨੂੰਹ ਦਾ ਬਹੁਤ ਫਿਕਰ ਆ ਵੀ ਵਿਚਾਰੀ ਕੱਲੀ ਔਖੀ।
ਤੇਰਾ ਨਹੀਂ ਆ, ਉਹਦਾ ਵੀ।
ਅੱਛਾ, ਉਹਦੇ ਮੁੰਡੇ। ਨਹੀਂ ਨਹੀਂ, ਮੰਮੀ ਆਦੀ ਨੂੰਹ ਦਾ ਫਿਕਰ ਵੀ ਕਰਦੀ ਆ ਵੀ ਕੱਲੀ ਔਖੀ ਹੋਊਗੀ। ਠੀਕ ਹੈ ਨਾ ਮੰਮੀ? ਨੂੰਹ ਦਾ ਵੀ ਫਿਕਰ ਆ ਹਨਾ?
ਜ਼ਰੂਰ, ਹਾਂ, ਬਹੁਤ ਹੈ।
ਹਾਂ, ਇਹ ਪਤਾ ਮੈਨੂੰ, ਮੇਰੀ ਸੱਸ ਫਿਕਰ ਕਰਦੀ ਆ ਮੇਰਾ। ਚਲੋ ਆ ਜਾਓ, ਆ ਜਾਓ, ਆ ਜਾਓ। ਇੱਕ ਮੋਟੋ ਕਿੱਦਾਂ?
ਵਧੀਆ ਵਧੀਆ।
ਇਹ ਮੇਰੀ ਵਿਚਾਲੜੀ ਸੱਸ ਆ ਮੰਮੀ ਕਿ ਵੱਡੀ ਸੱਸ ਆ?
ਉਹ ਵੀ ਪੁੱਛ ਰਹੀ ਆ।
ਮੀਡੀਅਮ ਜੀ, ਮੀਡੀਅਮ ਜੀ ਲਾ ਲਾ, ਚੱਲ ਮੀਡੀਅਮ ਲਾ ਲਾ, ਵਿਚਾਲੇ ਵਾਲੀ।
ਆ ਬਾਲ ਬਾਲ ਕਿੱਥੇ ਡੋਲੀ? ਹੋਰ ਤਾਂ ਹੀ ਤਾਂ ਕਹਿੰਦੀ ਨਹੀਂ ਤੂੰ ਨਹਾਉਣਾ। ਹੋਰ ਕੀ ਹੈ?
ਕਿਵੇਂ?
ਕਹਿੰਦੀ ਤਾਂ ਹੀ ਤਾਂ ਕਹਿੰਦੀ ਵੀ ਨਹਾ ਲਾ।
ਹਾਂ ਹਾਂ, ਸਫਾਈ ਕਰਕੇ ਨਹਾਉਣੀ ਆ ਮੈਂ। ਮੰਮੀ ਨੇ ਹੁਣ ਪਿੱਛੇ ਹੀ ਸੋਚੀ ਜਾਣਾ, ਪਤਾ ਨਹੀਂ ਨਾ ਹੋਊਗੀ, ਪਤਾ ਨਹੀਂ ਨਹੀਂ।
ਇਹ ਜਠਾਣੀ ਹੈ ਮੇਰੀ ਦਾ, ਹੋਰ ਦੱਸ, ਜਠਾਣੀ ਹੈ ਮੇਰੀ। ਰਾਜ।
ਜਠਾਣੀ ਆ, ਮਤਲਬ ਵੱਡੀ ਸੱਸ ਆ ਮੇਰੀ, ਕਪੱਤੀ ਵੀ ਬਹੁਤ ਹੈਗੀ ਏ।
ਹਾਂ, ਬਸ ਖੁਸ਼ ਹੋ ਗਈ। ਕਿਉਂ ਤੂੰ ਸਾਡੇ ਪਰਦੇ ਫਰੋਲਦੀ ਹੁੰਨੀ ਹੈ?
ਮੇਰੀ ਸੱਸ ਨਰਮ ਹੈਗੀ, ਵੱਡੀ ਸੱਸ ਮੇਰੀ ਕਪੱਤੀ ਆ।
ਮੈਂ ਕਿਉਂ ਤੂੰ ਸਾਡੇ ਪਰਦੇ ਫਰੋਲਦੀ ਹੁੰਨੀ ਹੈ?
ਹਾਂ, ਤੇ ਫਿਰ ਦੱਸਣਾ ਹੀ ਆ ਸਰੀਰ ਦੇ ਹਿਸਾਬ ਨਾਲ ਇਹ ਵੱਡੀ ਜਠਾਣੀ। ਨਹੀਂ ਨਹੀਂ, ਵੈਸੇ ਹੀ ਰਿਸ਼ਤੇ 'ਚ ਵੱਡੀ ਆ, ਵੱਡੀ ਆ। ਚੱਲ ਮੈਂ ਉਹਨਾਂ ਨੂੰ ਮਾੜਾ ਜਿਹਾ ਤੋਰਿਆ ਵਾ ਹਨਾ, ਫਿਰ ਮੈਂ ਕੰਮ
ਬਸ ਉਹਦਾ ਚੱਲ ਚੱਲ ਮੇਕਅਪ ਹੁਣ ਸੋਹਣਾ ਬਣਿਆ ਨਾ।
No, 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 no.
ਕਿ ਨਹੀਂ ਕਿ ਮੈਂ ਜਾਣਾ ਮੰਮਾ ਨਾਨਕੇ,
ਚੱਲੂਗੀ
ਮੰਮਾ ਨਾਨਕੇ ਜਾਣਾ ਸੀ, ਮੰਮਾ ਨਾਨਕੇ।
ਬੈਗ ਪਰਾਂ ਨੂੰ ਪਰਾਂ ਤੱਕ
ਚਲੋ ਨਵਾਜ਼ ਬਹਿ ਜਾਓ।
ਸਕੂਲ ਜਾਣਾ।
ਸਕੂਲ ਤੁਸੀਂ ਮੰਡੇ ਨੂੰ ਜਾਣਾ ਆ।
ਨਹੀਂ, ਉਹ ਯਾਰ ਪਿੱਛੋਂ ਖੋਲੋਗੇ ਮਾੜਾ ਜਿਹਾ?
ਚਲੋ ਕਹਿੰਦੇ ਮੰਮੀ ਬੈਠ ਗਈ,
ਮਮਾ ਸਕੂਲ ਜਾਣਾ।
ਆਈ ਸੋਹਣੇ। ਹਾਂਜੀ ਹਾਂਜੀ, ਆਈ।
ਸਕੂਲ ਜਾਣਾ।
ਚੱਲ ਓਕੇ ਜੀ, bye bye.
ਚਲੋ ਠੀਕ ਆ, okay
ਉਹਦੇ ਮੇਰਾ ਹੋਊਗਾ।
Oh, Nawaz, ਤੇਰਾ
ਠੀਕ ਆ ਮੰਮੀ,
ਠੀਕ ਹੈ।
face, look at your face, you made it dirty.
ਆਪ ਬਹੁਤ ਹੁੰਦੀ ਹੈ ਜੀ, ਖੇਤਾਂ 'ਚ ਕੰਮ ਤੇ ਉੱਥੇ ਕਾਲੇ ਕੀਤੇ ਪਏ ਆ।
I know. Okay ਜੀ, ਬਾਏ ਬਾਏ।
ਚਲੋ ਬਾਏ ਬਾਏ। ਟਾਈਮ ਨਾਲ ਆ ਜਾਓ ਭਾਈ ਘਰੇ, ਠੀਕ ਆ?
Nawaz, get up, get up, get up.
Time ਨਾਲ ਘਰੇ ਆ ਜਾਓ, ਠੀਕ ਆ?
Okay ਜੀ, okay okay,
Nawaz bye bye Bye.
bye bye. ਉਹ ਹੈਗੀ ਹੈਗੀ, ਬਾਏ ਬਾਏ।
ਉਹ ਕਹਿੰਦਾ ਦੀਦੀ ਨੂੰ ਲੈ ਕੇ ਆਈਏ
ਅੱਛਾ ਆਹੋ, ਅੱਜ ਤਾਂ ਥੋੜਾ ਜਿਹਾ ਘੱਟ ਕਰਦਾ ਕਿਉਂਕਿ ਉਹਦਾ ਡੈਡਾ ਆਇਆ ਨਾ, ਡੈਡਾ ਕਰਕੇ ਥੋੜਾ ਜਿਹਾ ਘੱਟ ਆ।
ਰਾਤ ਹੋਰ।
ਤੇ ਹੁਣ ਮੈਂ ਕਰ ਲਾਂ ਮਾੜਾ ਜਿਹਾ ਕੰਮ ਧੰਦਾ, ਫਿਰ ਮਾੜਾ ਜਿਹਾ ਨਹਾਵਾਂ ਨੂੰ। ਅਗਲੇ ਕਹਿਣਾ ਬਹੂ ਕਿਵੇਂ ਲਿਬੜੀ ਫਿਰਦੀ ਇਹਨਾਂ ਦੀ। ਆਪ ਹੀ ਘਰ ਦੀਆਂ ਕਹਿੰਦੀਆਂ ਨੇ ਕਿ ਬਾਹਰਲਿਆਂ ਨੇ ਤਾਂ ਕਹਿਣਾ ਹੀ ਆ।
ਬਹੂ ਸਾਡੀ ਸਾਡੀ ਬਹੂ ਹੀ ਇਹੋ ਜਿਹੀ ਹੈ।
ਨਹੀਂ, ਮੈਨੂੰ ਐ ਵਧੀਆ ਜਿਹਾ ਲੱਗਦਾ ਯਾਰ, ਰਿਲੈਕਸ ਜਿਹਾ ਹਨਾ, ਖੁੱਲੇ ਖੁੱਲੇ ਜਿਹੇ ਕੱਪੜੇ ਪਾ ਕੇ ਹਨਾ ਗਾਇਸ।
ਮੈਂ ਤਾਂ ਕਰਦੀ ਹਾਂ ਤਿਆਰ ਗਾ, ਮੈਂ ਤਾਂ ਆਪ ਜਾਨੀ ਅੱਜ।
ਹਾਂ, ਇਹ ਸੱਚ ਮੈਂ ਭੁੱਲ ਗਈ ਸੀ ਦੱਸਣਾ, ਮੇਰੀ ਵੱਡੀ ਸੱਸ ਚੱਲੀ ਆਪਦੇ ਪੇਕਿਆਂ ਨੂੰ, ਪੇਕਿਆਂ ਨੂੰ ਚੱਲੀ ਆ ਹਨਾ।
ਹਾਂ।
ਤੇ ਮੇਰੀ ਵੱਡੀ ਸੱਸ ਦੀ ਭੈਣ ਦੀ ਕੁੜੀ ਦਾ ਰੋਕਾ ਆ, ਉੱਥੇ ਚੱਲੀ ਆ।
ਹਾਂ।
ਕੀ ਲਿਆਏਂਗੀ ਫਿਰ?
ਕੀ ਕੀ ਜਿਹੜਾ ਕੁਛ ਮੰਗਾ ਲਏਂਗੀ ਲਿਆ ਦੂੰਗੀ।
ਨਾ ਦੱਸ ਫਿਰ ਵੀ।
ਹੋਰ ਕੀ ਚਾਹੀਦਾ?
ਚੱਲ ਜਿਹੜਾ ਤੇਰਾ ਦਿਲ ਕੀਤਾ ਲੈ ਆਈ, ਠੀਕ ਆ?
ਠੀਕ।
ਜਿਹੜਾ ਤੈਨੂੰ ਵਧੀਆ ਲੱਗਿਆ, ਤੇਰੇ ਮਨ ਨੂੰ ਵਧੀਆ ਲੱਗਿਆ ਵੀ ਮੈਂ ਆਹ ਚੀਜ਼ ਲੈ ਕੇ ਚੱਲਦੀ ਆ, ਤੂੰ ਉਹ ਲੈ ਆਈ, ਠੀਕ ਆ?
ਠੀਕ। ਠੀਕ।
ਚੱਲ ਠੀਕ ਆ, ਫਿਰ ਮਿਲਦੇ ਆ। ਮੈਂ ਮਾੜਾ ਜਿਹਾ ਕੰਮ ਨਿਬੇੜ ਲਾਂ, ਝਾੜੂ ਪੋਚਾ, ਦੁਪਹਿਰਾ ਆ ਗਿਆ। ਤੇ ਸਾਡੇ ਗਾਇਸ ਵੀਰੇ ਗਏ ਹੱਥਾਂ ਤੱਕ ਆ ਜਾਣਗੇ ਤੇ ਆਪਾਂ ਘਰ ਦਾ ਕੰਮ ਨਿਬੇੜ ਲਈਏ। ਬਾਏ। ਗੱਡੀ 'ਚ ਬੈਠੇ ਬਾਏ ਬਾਏ ਕਰਦੇ ਆ, ਕੈਮਰੇ 'ਚ ਨਹੀਂ ਦੀਦੇ। ਚਲੋ ਹੰਮੂ, ਆ ਜਾਓ।
ਉਹ ਫਿਰ ਸੀਸਾ ਆ ਗਿਆ ਨਾ ਮੂਹਰੇ।
ਹੈਂ?
ਸੀਸਾ ਆ ਗਿਆ ਗੱਡੀ ਦੇ ਮੂਹਰੇ।
ਹਾਂ, ਚੱਲ।
ਅੱਜ ਹੀ ਬਣੀ ਉਰਾ ਇਹਨਾਂ ਦੀ ਹਨਾ।
ਸਵੇਰੇ ਹੀ ਬਣਾਈ ਆ।
ਅੱਛਾ।
ਨਹੀਂ ਨਹੀਂ, ਬਣੀ ਤਾਂ ਕੱਲ ਸੀਗੀ ਸ਼ਾਮ ਨੂੰ, ਫਿਰ ਵਿੱਚ ਵਿੱਚ ਮੈਸੇਜ ਕਰਤਾ, ਫਿਰ ਕਹਿੰਦੇ ਚੱਲ ਜਾਇਓ ਨੇ।
ਜੇ ਮੈਨੂੰ ਪਤਾ ਹੁੰਦਾ, ਮੈਂ ਇਹਨਾਂ ਦੇ ਨਾਲ ਚੱਲ ਜਾਂਦਾ, ਮੈਨੂੰ ਪਤਾ ਨਹੀਂ।
ਕਿੱਧਰ ਨੂੰ ਜਾਣਾ ਸੀ ਤੂੰ? ਤੂੰ ਤਾਂ ਰਾਜਸਥਾਨ ਨੂੰ ਨਹੀਂ ਜਾਣਾ ਸੀ?
ਮੈਂ ਸਾਦਕ ਜਾਣਾ ਸੀ।
ਤਾਂ ਪਹਿਲਾਂ ਦੱਸ ਦਿੰਦੀ, ਫਿਰ ਆ ਜਾਂਦੀ ਤਿਆਰ ਹੋ ਕੇ ਚੱਲ ਜਾਂਦੀ।
ਹੁਣ
ਚੱਲ ਕੋਈ ਨਹੀਂ, ਚਲੋ ਮੈਂ ਕੰਮ ਨਿਬੇੜ ਲਾਂ, ਤੂੰ ਤਾਂ ਮੈਨੂੰ ਵੀ ਲੇਟ ਕਰਾਈ ਜਾਂਦੀ ਆ। ਦੁਪਹਿਰ ਆਪ ਕੰਮ ਨਿਬੇੜ ਕੇ ਆਰਾਮ ਨਾਲ ਬੈਠੀ ਹੈਗੀ, ਮੈਨੂੰ ਗੱਲੀ ਲਾਇਆ ਆ।
ਮੈਂ ਆਖਿਆ ਕਰਨੀ ਪਾਲ ਵਗ ਜੂ, ਮੈਂ ਕਿਹਾ ਮੈਂ ਮਿਲਿਆ ਵਾਂ।
ਅੱਛਾ ਠੀਕ ਆ, ਨਹੀਂ ਨਹੀਂ, ਕੱਲ੍ਹ ਨੂੰ ਜਾਣਗੇ। ਕਹਿੰਦੇ ਕੁਛ ਸਮਾਨ ਭੁੱਲ ਗਏ, ਦੁਬਾਰਾ ਵਾਪਸ ਸਮਾਨ ਲੈਣ ਲਈ। ਅਸੀਂ ਫਰਾਕ ਦੀ ਤਾਰੀਫ ਕਰਦੇ ਸੀ ਵੀ ਸੋਹਣੀ ਲੱਗਦੀ ਆ ਬਾਈ ਹੋਈ।
ਮੈਂ ਕਿਹਾ ਮੇਰੀ ਯਾਦ ਕਰਾ ਦੀ, ਮੈਂ ਫਰੂਟ ਨਾ ਭੁੱਲ ਜਾਵਾਂ, ਚੰਗਾ ਕਾਲ ਕਰ ਦੂੰ।
ਓਕੇ ਠੀਕ ਆ। ਵੈਸੇ ਹੁਣ ਤੁਸੀਂ ਘਰੇ ਕੀ ਭੁੱਲ ਗਏ?
ਬਨਾਨਾ।
ਮੈਨੂੰ ਪਤਾ ਸੀ।
ਨਿਵਾਜ ਲਈ।
ਹੁਣੇ ਨਾਨਕਿਆਂ ਤੋਂ ਮੁੜ ਕੇ ਆਉਣ ਵਾਲੇ, 7 ਵਜਣ ਵਾਲੇ, ਕਹਿੰਦੇ ਸੀ 7 ਵਜੇ ਅਸੀਂ ਤੁਰਾਂਗੇ ਤੇ ਇੱਕ ਵੇਲਾ ਵੀ ਵਾਹਵਾ ਹੋ ਗਿਆ। ਤੇ ਮੈਂ ਹੁਣ ਬਣਾਉਂਗੀ ਭਿੰਡੀ। ਭਿੰਡੀ ਆਪਾਂ ਕੱਟ ਲਈ ਆ ਤੇ ਪਿਆਜ਼ ਕੱਟਾਂਗੇ ਤੇ ਉਹਨਾਂ ਦੇ ਆਉਂਦੇ ਤੱਕ ਮੈਂ ਦਾਲ ਸਬਜ਼ੀ ਰੈਡੀ ਕਰ ਲੂੰਗੀ, ਫਿਰ ਆ ਕੇ ਬਸ ਰੋਟੀ ਖਾ ਲੈਣਗੇ। ਤੇ ਬਣੇ ਰਹੋ ਇਦਾਂ ਹੀ ਬਲੌਗ ਨਾਲ, ਮਿਲਾਉਂਦੇ ਆ ਤੁਹਾਨੂੰ, ਪੁੱਛਦੇ ਆ ਖੈਰ ਸੁੱਖ ਨਾਨਕਿਆਂ ਦੀ, ਮਾਸੀਆਂ ਦੀ, ਕਿੱਦਾਂ ਨੇਗੇ ਸਾਰੇ। ਪ੍ਰੀਤ ਨੂੰ ਭੇਜਿਆ ਸੀ ਦੁੱਧ ਲੈਣ, ਦੁੱਧ ਲੈ ਕੇ ਆ ਗਿਆ। ਧੰਨਵਾਦ दूध लेके आने के लिए। This is your jug and red chilli. Thank you so much. ਮਿਲਦੇ ਆ ਆਪਾਂ ਫਿਰ, ਆ ਜੀ ਫ੍ਰੀ ਹੋ ਕੇ, ਠੀਕ ਆ? ਚੱਲ ਠੀਕ ਆ, ਗੁੱਡ ਨਾਈਟ। ਆ ਜੀ ਫ੍ਰੀ ਹੋ ਕੇ, ਚੰਗਾ, ਗੱਲਾਂ ਮਾਰਾਂਗੇ। ਭਿੰਡੀ ਆਪਾਂ ਧਰਤੀ, ਇੱਧਰ ਪਿਆਜ਼ ਭੁੰਨ ਰਿਹਾ, ਇੱਧਰ ਸਿੰਮੇ ਵਾਸਤੇ ਆਪਾਂ ਥੋੜਾ ਜਿਹਾ ਦਲੀਆ ਬਣਾ ਰਹੇ ਹਾਂ। ਮੈਂ ਦਲੀਆ ਨੂੰ ਥੋੜਾ ਜਿਹਾ ਪਹਿਲਾਂ ਪਾਣੀ 'ਚ ਉਬਾਲ ਕੇ, ਫਿਰ ਪਾਣੀ ਕੱਢ ਕੇ ਫਿਰ ਮੈਂ ਇਹਨੂੰ ਦੁੱਧ ਦੇ ਵਿੱਚ ਬਣਾਉਂਦੀ ਹੁੰਦੀ ਹਾਂ। ਤੇ ਥੋੜਾ ਜਿਹਾ ਜਦੋਂ ਸੱਤ ਹੁੰਦਾ, ਮੈਂ ਇਹਨੂੰ ਪਾਣੀ ਦੇ ਵਿੱਚ ਉਬਾਲ ਲੈਂਦੀ ਹੁੰਦੀ ਹਾਂ। ਤੇ ਨਾਲ ਹੀ ਆਪਾਂ ਭਿੰਡੀ ਸਟਾਰਟ ਕਰਤੀ ਆ, ਸਬਜ਼ੀ ਬਣ ਜਾਣੀ ਆ, ਫਿਰ ਆਪਾਂ ਆਟਾ ਗੁੰਨਾਂਗੇ, ਆਟਾ ਗੁੰਨ ਕੇ ਨਾਲ ਰੋਟੀ ਸਟਾਰਟ ਕਰ ਦੇਣੀ ਆ। ਚਲੋ ਜੀ, ਗਰਮ ਗਰਮ ਸਾਰੇ ਖਾਣਗੇ। ਵਰਗੇ ਆ ਗਏ। ਸ਼ਿਓਨੀ, ਤੂੰ ਆ ਗਈ? ਤੁਸੀਂ ਕਿੱਥੇ ਗਏ ਸੀਗੇ? ਨਾ ਨਾ, ਕਿੱਥੇ ਗਏ ਸੀ ਨਵਾਜ ਤੁਸੀਂ?
ਮੈਂ ਗਿਆ ਨਾਨਕੇ ਗਏ ਸੀ।
ਮੰਮਾ ਦੇ ਨਾਨਕੇ। ਮੰਮਾ ਦੇ? ਅੱਛਾ, ਕਦੋਂ ਆਏ ਫਿਰ?
ਮੇਰੀ ਅਗਲੀ ਤੋਂ ਕਿੱਧਰ ਆ?
ਅੰਦਰ ਆ, ਮੈਂ ਸਾਂਭ ਕੇ ਰੱਖਿਆ, ਮੈਨੂੰ ਪਤਾ ਨਵਾਜ ਦੇ ਆ। ਸਿਓਣੀ ਜੀ।
ਕਿੱਧਰ ਆ?
ਖੇਡਣ ਆਇਆ? ਓਕੇ, ਮੈਂ ਡੋਰ ਓਪਨ ਕਰਦਾ, ਚਲੋ ਅੰਦਰ।
ਕਿੱਧਰ ਆ?
ਕਿਵੇਂ ਆ ਸਿੰਦੋ ਫਿਰ? ਜਾਈ ਹੈ ਪਿੰਡ ਆਪਦੇ।
ਹੋਰ ਸੇਵੀਆਂ ਲਈ।
ਕਿਵੇਂ ਆ ਮਾਮੇ ਵਰਗੇ ਸਾਰੇ ਠੀਕ ਠਾਕ ਵਧੀਆ?
ਸਾਰੇ ਸੈੱਟ ਹੈ।
ਮਾਮੇ ਮਾਸੀਆਂ ਸਾਰੀਆਂ ਪਹੁੰਚ ਗਏ ਠੀਕ ਠਾਕ ਵਧੀਆ?
ਹਾਂ ਹਾਂ, ਸਾਰੇ ਸੈੱਟ।
ਕਿਵੇਂ ਰਿਹਾ ਤੁਹਾਡਾ ਅੱਜ ਦਾ ਦਿਨ?
ਵਧੀਆ ਵਧੀਆ, ਸਾਰੇ ਮਿਲਿਆ ਗਾ ਚੰਨੀ ਚਾਰੀ।
ਵਧੀਆ ਰਿਹਾ। ਤੇ ਟਾਈਮ ਕਿੰਨਾ ਹੋ ਗਿਆ? 7:30। ਤੇ ਸਵੇਰ ਦੇ ਕਿੰਨੇ ਵਜੇ ਤੇ ਗਏ ਹੋ? ਟਾਈਮ ਨਾਲ ਘਰੇ ਆਈਦਾ ਹੁੰਦਾ ਜਦ ਪਤਾ ਵੀ ਘਰੇ ਇਕੱਲੀ ਬਹੂ ਆ।
ਕਿੰਨੇ ਵਜੇ ਗਏ ਸੀ?
ਮੁੰਡਾ ਘਰੇ, ਬਹੂ ਘਰੇ ਛੱਡ ਕੇ ਬਾਕੀ ਸਾਰੇ ਚਲੇ ਗਏ।
ਕਿੰਨੇ ਵਜੇ ਆਏ?
ਆ ਗਏ ਭਾਜੀ? ਸਾਰੇ ਠੀਕ ਠਾਕ ਸੀ? ਵਧੀਆ ਸੇਵਾ ਵਧੀਆ ਕੀਤੀ ਸਾਰਿਆਂ ਨੇ।
ਸੇਵੀਆਂ ਮਿਲ ਗਈਆਂ।
ਸੇਵੀਆਂ ਆ ਲੈ, ਮੰਮੀ ਕਹਿੰਦੇ ਸੇਵੀਆਂ ਵੀ ਲੈ ਆਈ।
ਹੂੰ।
ਚਲੋ ਵਧੀਆ, ਚਲੋ ਆ ਜਾਓ। ਹਾਂਜੀ, ਪਹੁੰਚ ਗਏ। ਤੁਹਾਨੂੰ ਕਿਹਾ ਸੀ ਜਲਦੀ ਆ ਜਾਓ ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ।
ਐਗਜ਼ੌਸਟਡ।
ਨਾਨਕੇ ਜਾ ਕੇ ਜੀ ਲਾ ਲਿਆਗਾ, ਪਤਾ ਵੀ ਘਰੇ ਭਰਜਾਈ ਇਕੱਲੀ ਛੱਡੀ ਹੋਈ ਹੈਗੀ, ਡਰਦੀ ਆ ਵਿਚਾਰੀ।
ਜੀ ਦੀਦੀ ਹੁਣੀ ਆ ਗਏ ਸੀ ਸਾਰੇ ਤੇ ਹੁਣ ਆਪਾਂ ਇਹਨਾਂ ਨੂੰ ਰੋਟੀ ਪਾਣੀ ਦਿੰਨੇ ਆ ਤੇ ਇੱਥੇ ਹੀ ਆਪਾਂ ਅੱਜ ਵਲੌਗ ਨੂੰ ਐਂਡ ਕਰਦੇ ਹਾਂ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ 'ਚ। ਜੇ ਸਾਡੀ ਵੀਡੀਓ ਵਧੀਆ ਲੱਗੀ, ਇਹਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you ਸਾਰਿਆਂ ਦਾ।